ਹਾਂਜੀ ਸਰ, ਸਰ ਕੀ ਨਾਮ ਜੀ?
ਮੇਰਾ ਨਾਮ ਕਸ਼ਮੀਰ ਸਿੰਘ ਪੰਨੂ, ਬੀਕੇਯੂ ਦੁਆਬਾ ਕਿਸਾਨ ਆਗੂ।
ਕਸ਼ਮੀਰ ਜੀ, ਅੱਜ ਕੀ ਕਾਰਨ ਹੋਇਆ ਜਿਹੜਾ ਫਿਰ ਐਮਐਲਏ ਦੇ ਘਰ ਦੇ ਮੂਹਰੇ ਧਰਨਾ ਲ- ਅਹ ਲਗਾਉਣਾ ਪਿਆ ਤੁਹਾਨੂੰ?
ਅੱਜ ਜਿਹੜਾ ਬੜੀ ਬਦਕਿਸਮਤੀ ਦੀ ਗੱਲ ਆ ਕਿ ਅੱਜ ਸਰਕਾਰ ਜਿਹੜੀ ਬਹੁਤ ਵੱਡੇ ਵੱਡੇ ਵਾਅਦੇ ਕਰਕੇ ਬਣੀ ਸੀ, ਅੱਜ ਲੋਕਾਂ ਨੂੰ ਉਹਨਾਂ ਰੋਲ ਦਿੱਤਾ।
ਕਿਸਾਨਾਂ ਨੂੰ?
ਅੱਜ ਜਿਹੜਾ ਇੱਕ ਵੀਹ ਸੌ ਪੱਚੀ ਦਾ ਜਿਹੜਾ ਬਿੱਲ ਐਕਟ ਬਣਾਇਆ, ਉਹਦੇ ਵਿੱਚ ਜਿਹੜੇ ਆ ਇਹ ਮੀਟਰ ਲਾ ਰਿਹਾ, ਸਮਾਰਟ ਮੀਟਰ, ਪ੍ਰੀਪੇਡ ਮੀਟਰ ਲਾ ਰਹੇ ਆ, ਉਹਦਾ ਡਟ ਕੇ ਅਸੀਂ ਵਿਰੋਧ ਕਰ ਰਹੇ ਆ। ਦੂਸਰਾ, ਅਸੀਂ ਜਿਹੜਾ ਇਹਨਾਂ ਨੇ ਇੱਕ ਸੀਡ ਬਿੱਲ ਲਿਆਂਦਾ, ਜਿਹੜਾ ਕਿ ਉਹ ਕਿਸਾਨ ਮਾਰੂ ਆ, ਕਿਉਂਕਿ ਕਿਸਾਨ ਹਮੇਸ਼ਾ ਹੀ ਆਪਣਾ ਬੀਜ ਬੀਜਦਾ, ਆਪਣਾ ਬੀਜ ਰੱਖਦਾ, ਤੇ ਜੇਕਰ ਇਹ ਸੀਡ ਬੀਜ ਵੀ ਲਾਗੂ ਹੋ ਜਾਂਦਾ ਐਕਟ, ਤਾਂ ਕਿਸਾਨ ਜਿਹੜਾ ਉਹ ਆਪਣਾ ਬੀਜ ਨਹੀਂ ਬੀਜ ਸਕੂਗਾ, ਉਹ ਕੰਪਨੀਆਂ ਤੇ ਡਿਪੈਂਡ ਰਹੂਗਾ। ਕੰਪਨੀਆਂ ਜਿਹੜੀਆਂ ਜਿੱਦਾਂ ਦਾ ਮਰਜ਼ੀ ਬੀਜ ਦੇਣਗੀਆਂ, ਉਹ ਹੀ ਸਾਨੂੰ ਬੀਜਣਾ ਪਊਗਾ, ਔਰ ਜਿਹੜੀ ਵੀ ਦਵਾਈ, ਖਾਦ ਜੋ ਵੀ ਉਹ ਦੇਣਗੇ, ਉਸੇ ਹਿਸਾਬ ਨਾਲ ਚੱਲਣਾ ਪਊਗਾ। ਜਿਹੜਾ ਇੱਕ ਕਿਸਾਨ ਵਿਰੋਧੀ ਬਿੱਲ ਆ, ਇਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਬਾਕੀ ਸਾਡਾ ਜਿਹੜਾ ਸ਼ੰਭੂ ਖਨੌਰੀ ਬਾਰਡਰ ਤੇ ਜਿੰਨਾ ਵੀ ਨੁਕਸਾਨ ਹੋਇਆ ਸੀਗਾ, ਟਰਾਲੀਆਂ ਚੋਰੀ ਹੋਈਆਂ, ਇਹਨਾਂ ਨੇ ਟਰਾਲੀਆਂ ਜਿਹੜੀਆਂ ਸੀ ਚੋਰੀ ਕੀਤੀਆਂ। ਇਹਨਾਂ ਦੇ ਐਮਐਲਏ ਗੁਰਲਾਲ ਘਨੌਰ ਤੇ ਹੋਰ ਜਿਹੜੇ ਬੜੇ ਪੁਲਿਸ ਅਫਸਰ ਸੀਗੇ, ਉਹਨਾਂ ਨੇ ਵੀ ਜਿਹੜੇ ਟਰਾਲੀਆਂ ਸਾਡੀਆਂ ਚੋਰੀ ਕੀਤੀਆਂ ਔਰ ਸਾਡਾ ਸਮਾਨ ਚੋਰੀ ਕੀਤਾ, ਸਾਡੇ ਏਸੀ ਚੋਰੀ ਕੀਤੇ, ਸਾਡਾ ਸਮਾਨ ਸੌਦਾ ਜਿਹੜਾ ਸੀਗਾ ਇਹ ਸਾਰਾ ਲੁੱਟ ਕੇ ਲੈ ਗਏ। ਇਹ ਇੱਕ ਲੁਟੇਰਾ ਪਾਰਟੀ ਆ। ਅਸੀਂ ਤਾਂ ਹੋਰ ਸਮਝਦੇ ਸੀਗੇ ਵੀ ਇੱਕ ਬਦਲਾਅ, ਕਿਉਂਕਿ ਲੋਕ ਸਾਰੇ ਦੁਖੀ ਸੀਗੇ ਦੋਨਾਂ ਪਾਰਟੀਆਂ ਤਿੰਨਾਂ ਤੋਂ, ਲੋਕਾਂ ਨੇ ਬਦਲਾਅ ਲੈਣ ਦਾ, ਪਰ ਸਾਨੂੰ ਨਹੀਂ ਪਤਾ ਇਹ ਬਦਲਾਅ ਨਹੀਂ, ਇੱਕ ਬਦਲਾ ਲਊਗਾ, ਕਿਉਂਕਿ ਜਿੰਨੇ ਵੀ ਇਹ ਦਿੱਲੀ ਦੇ ਭਈਏ ਆ, ਜਿੰਨੇ ਵੀ ਇਹ ਸਾਰੇ ਪੰਜਾਬ ਨੂੰ ਅਬਦਾਲੀ ਬਣ ਕੇ ਲੁੱਟਣ ਵਾਸਤੇ ਆਏ ਹੋਏ ਆ, ਇਸ ਲਈ ਅਸੀਂ ਇਹਨਾਂ ਦੀ ਕਿਸੇ ਕੀਮਤ ਤੇ ਵੀ ਇਹਨਾਂ ਦੀ ਜਿਹੜੀ ਇਹਨਾਂ ਦੀ ਜਿਹੜੀ ਪਾਲਿਸੀ ਆ, ਉਹ ਕਦੇ ਵੀ ਕਾਮਯਾਬ ਨਹੀਂ ਹੋਣ ਦਿਆਂਗੇ। ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਇਹ ਬਿੱਲ ਜਿਹੜੇ ਮੀਟਰ ਆ, ਪ੍ਰੀ ਮੀਟਰ ਜਿਹੜੇ ਆ ਜਾਂ ਸਮਾਰਟ ਮੀਟਰ ਆਪਾਂ ਕਹਿੰਦੇ ਆ, ਇਹ ਸਾਰੇ ਲਾਹ ਕੇ ਅਸੀਂ ਇਹਨਾਂ ਦੇ ਦਫ਼ਤਰਾਂ ਵਿੱਚ ਜਮ੍ਹਾਂ ਕਰਾਵਾਂਗੇ। ਅਸੀਂ ਕਿਸੇ ਕੀਮਤ ਤੇ ਵੀ ਇਹ ਸਰਕਾਰ ਨੂੰ ਅੱਜ ਦੱਸ ਦੇਣਾ ਚਾਹੁੰਦੇ ਆ ਕਿ ਤੇਰੀਆਂ ਪਾਲਿਸੀਆਂ ਜਿਹੜੀਆਂ ਉਹ ਕਦੀ ਵੀ ਲਾਗੂ ਨਹੀਂ ਹੋਣਗੀਆਂ, ਕਿਉਂਕਿ ਭਗਵੰਤ ਮਾਨ ਇੱਕ ਇੱਕ ਬੀਜੇਪੀ ਦਾ ਹੱਥ ਠੋਕਾ ਬਣ ਕੇ ਕੰਮ ਕਰ ਰਿਹਾ। ਇਸੇ ਤਰ੍ਹਾਂ ਜਦੋਂ ਕਾਂਗਰਸ ਦਾ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ ਸਿੰਘ, ਤੇ ਉਦੋਂ ਵੀ ਕਾਂਗਰਸੀ ਪਿੱਟਦੇ ਸੀਗੇ ਕਿ ਬੀਜੇਪੀ ਦੇ ਕੰਮ ਕਰਦਾ। ਅੱਜ ਉਹੀ ਹਾਲਤ ਭਗਵੰਤ ਬੁੱਚੜ ਦੀ ਆ। ਇਹ ਵੀ ਸਾਡੇ ਜਿਹੜੇ ਤੇ ਜਿਹੜੇ ਵੀ ਕੰਮ ਆ ਸਾਰੇ ਬੀਜੇਪੀ ਦੇ ਹਰ ਠੋਕਾ ਬਣ ਕੇ ਕਰ ਰਿਹਾ। ਪਰ ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਮੰਤਰੀਆਂ ਦੇ, ਇਹਨਾਂ ਦੇ ਐਮਪੀਆਂ ਦੇ, ਇਹਨਾਂ ਦੇ ਐਮਐਲਏਆਂ ਦੇ, ਅੱਜ ਨਕੋਦਰ ਦੇ ਵਿੱਚ ਜਿਹੜੀ ਐਮਐਲਏ ਇੰਦਰਜੀਤ ਕੌਰ ਮਾਨ ਆ, ਇਹਦਾ ਡਟ ਕੇ ਵਿਰੋਧ ਕਰ ਰਹੇ ਆ, ਕਿਉਂਕਿ ਇਹ ਪਹਿਲਾਂ ਵੀ ਰੇਤ ਮਾਫੀਆ ਸੀਗਾ, ਅੱਜ ਕੱਲ ਫੇਰ ਵੱਡੇ ਪੱਧਰ ਤੇ ਰੇਤ ਮਾਫੀਆ ਚੱਲ ਰਿਹਾ ਇਹਦਾ। ਅਸੀਂ ਇਹਨੂੰ ਦੱਸ ਦੇਣਾ ਚਾਹੁੰਦੇ ਆ ਕਿ ਸਮਾਂ ਥੋੜ੍ਹਾ ਰਹਿ ਗਿਆ, ਨੌ ਕੁ ਮਹੀਨੇ ਰਹਿ ਗਏ ਆ, ਮੁੜ ਕੇ ਪ੍ਰਸ਼ਾਸਨ ਤੇਰੀ ਗੱਲ ਨਹੀਂ ਸੁਣਨੀ, ਤੁਹਾਡੀ ਸਰਕਾਰਾਂ ਦੀ ਕਿਸੇ ਨੇ ਗੱਲ ਨਹੀਂ ਸੁਣਨੀ। ਅਸੀਂ ਤੁਹਾਡਾ ਉਹ ਹਾਲ ਕਰਾਂਗੇ ਜਿਹੜਾ ਬੀਜੇਪੀ ਦਾ, ਜਿਹੜਾ ਪਿੰਡਾਂ ਵਿੱਚ ਲੋਕ ਕਰਦੇ ਸੀਗੇ। ਅੱਜ ਬੀਜੇਪੀ ਤੇ ਤੁਹਾਡਾ ਇੱਕੋ ਹੀ ਰੋਲ ਆ। ਅਸੀਂ ਡਟ ਕੇ ਇਹਨਾਂ ਦਾ ਤੁਹਾਡਾ ਜਿਹੜਾ ਵਿਰੋਧ ਕਰਕੇ ਤੁਹਾਨੂੰ ਪਿੰਡਾਂ ਦੇ ਵਿੱਚੋਂ ਡਾਂਗਾਂ ਦੇ ਨਾਲ ਭਜਾਵਾਂਗੇ ਔਰ ਪਿੰਡਾਂ ਵਿੱਚ ਕਿਸੇ ਕੀਮਤ ਤੇ ਨਹੀਂ ਵੜਨ ਦਿਆਂਗੇ।
ਦੋ ਹਜ਼ਾਰ ਸਤਾਈ ਇਲੈਕਸ਼ਨ ਆ ਰਹੇ ਹੈਗੇ ਆ, ਕਿਸ ਤਰ੍ਹਾਂ ਦੇਖਦੇ ਹੋ?
ਦੋ ਹਜ਼ਾਰ ਸਤਾਈ ਇਲੈਕਸ਼ਨ ਜਿਹੜੀ ਆ, ਬੀਜੇਪੀ ਤੇ ਜਿਹੜੀ ਝਾੜੂ ਪਾਰਟੀ ਆ, ਇਹ ਤੇ ਭੁੱਲ ਜਾਵੇ। ਇਹਨਾਂ ਦਾ ਜਿਹੜਾ ਹਾਲ ਆ ਉਹ ਬਹੁਤ ਮਾੜਾ ਹੋਊਗਾ। ਜਿੱਦਾਂ ਅੱਗੇ ਬਾਗੀ ਪਾਰਟੀਆਂ ਹੁੰਦਾ ਸੀਗਾ, ਉਸੇ ਤਰੀਕੇ ਨਾਲ ਇਸੇ ਪਾਰਟੀ ਦਾ ਜਿਹੜਾ ਹਾਲ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਡਾਂਗਾਂ ਲੈ ਕੇ ਇਹਨਾਂ ਨੂੰ ਭਜਾਵਾਂਗੇ, ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ। ਸਿਰਫ ਨੌ ਅੱਠ ਨੌ ਨੌਵੇਂ ਮਹੀਨੇ ਤੱਕ ਆ ਜਿਹੜਾ ਇਹਨਾਂ ਦਾ ਸਰਕਾਰ ਜਿਹੜੀ ਇਹਦੇ ਪ੍ਰਸ਼ਾਸਕ ਮੰਨਦਾ, ਮੁੜ ਕੇ ਪ੍ਰਸ਼ਾਸਕ ਨੇ ਵੀ ਇਹਨਾਂ ਦਾ ਜਿਹੜਾ ਹੱਥ ਚੌਕਾ ਜਿਹੜਾ ਬਣਿਆ ਉਹਨਾਂ ਛੱਡ ਜਾਣਾ, ਫਿਰ ਸਾਡਾ ਨਾ ਹੀ ਇਹਨਾਂ ਦਾ ਵਾਹ ਪੈਣਾ। ਅਸੀਂ ਇਹਨਾਂ ਦਾ ਡਟ ਕੇ ਪਿੰਡਾਂ ਵਿੱਚ ਵਿਰੋਧ ਕਰਾਂਗੇ ਔਰ ਕਿਸੇ ਕੀਮਤ ਤੇ ਵੀ ਇਹਨਾਂ ਪਿੰਡਾਂ ਵਿੱਚ ਵੋਟ ਕੀ, ਇਹਨਾਂ ਨੂੰ ਪਿੰਡਾਂ ਦੇ ਵਿੱਚੋਂ ਪੂਰੀ ਤਰ੍ਹਾਂ ਭਜਾਵਾਂਗੇ।
ਕਿਸਾਨ ਜਥੇਬੰਦੀਆਂ ਵੱਲੋਂ ਆਪਣੇ ਉਮੀਦਵਾਰ ਖੜੇ ਕੀਤੇ ਜਾਣਗੇ?
ਇਸ ਦੇ ਬਾਰੇ ਅਜੇ ਕੋਈ ਵਿਚਾਰ ਨਹੀਂ ਹੈਗੀ। ਜੇ ਕੋਈ ਅਗਲਾ ਕੋਈ ਵਿਚਾਰ ਹੈ, ਜੇ ਕੋਈ ਸਾਡੀ ਜਿਹੜੀ ਜਥੇਬੰਦੀ ਆ ਉਹ ਇਸ ਸਿਆਸਤ ਵਿੱਚ ਬਹੁਤਾ ਭਾਗ ਨਹੀਂ ਲੈਂਦੀ, ਅੱਗੇ ਵੀ ਨਹੀਂ ਲਿਆ, ਤੇ ਅਸੀਂ ਚਾਹੁੰਦੇ ਹਾਂ ਕੋਈ ਸਾਫ ਸੁਥਰਾ ਜਿਹੜਾ ਸਰਕਾਰਾਂ ਬਣਨ, ਜਿਹਦੇ ਨਾਲ ਲੋਕਾਂ ਦਾ ਭਲਾ ਹੋ ਸਕੇ।